Young blood.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏਜੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਹੈਗੇ ਹਾਂ ਜੀ ਲੁਧਿਆਣੇ ਦੇ ਇੱਕ ਪਿੰਡ ਜਗਰਾਉਂ ਵਿੱਚ, ਜਿੱਥੇ ਘੋੜਿਆਂ ਦਾ ਮੇਲਾ ਲੱਗਿਆ ਹੋਇਆ ਜੀ ਬਹੁਤ ਤਕੜਾ, ਤੇ ਵੱਖ-ਵੱਖ ਤਰ੍ਹਾਂ ਦੇ ਘੋੜੇ ਆਏ ਹੋਏ ਜੀ, ਸੇਲ ਪਰਚੇਜ਼ ਵਾਸਤੇ ਵੀ ਆਏ ਹੋਏ, ਕੁਝ SHOW ਵਾਸਤੇ ਵੀ ਆਏ ਹੋਏ ਜੀ, CHAMPION ਘੋੜੇ ਆ ਜੀ। ਤੇ ਜਗਰਾਉਂ ਸ਼ਹਿਰ ਦੇ ਵਿੱਚ ਮੇਲਾ ਜੀ ਇਹ। ਤੇ ਅੱਜ ਹੈਗਾ ਜੀ ਮੇਲੇ ਦਾ ਲਾਸਟ ਦਿਨ ਤੇ ਅਸੀਂ ਥੋੜਾ ਜਿਹਾ ਲੇਟ ਹੋ ਗਏ, ਮਾਫ ਕਰਿਓ ਜੀ। ਬਾਕੀ ਜਿੰਨਾ ਵੀ ਇੱਥੇ SHOW ਚੱਲਦਾ ਪਿਆ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਦੇਖਾਂਗੇ ਕਿਹੜੇ-ਕਿਹੜੇ ਘੋੜੇ ਇੱਥੇ ਅਵੇਲੇਬਲ ਆ ਇਸ ਟਾਈਮ, ਤੇ ਬਾਕੀ ਉਹਨਾਂ ਦੇ ਐਡਰੈਸ ਵਗੈਰਾ ਵੀ ਤੁਹਾਨੂੰ ਦਿਖਾਵਾਂਗੇ, ਜਿਹੜੇ ਉਹਨਾਂ ਦੇ ਸਟੱਡ ਫਾਰਮ ਆ, ਅਗਰ ਸਟੱਡ ਸਰਵਿਸ ਵਾਸਤੇ ਚਾਹੀਦੇ ਆ ਜਾਂ ਸੇਲ ਪਰਚੇਜ਼ ਵਾਸਤੇ ਤੁਹਾਨੂੰ ਘੋੜੇ ਘੋੜੀਆਂ ਚਾਹੀਦੇ, ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਬਾਕੀ ਕਰਦੇ ਹਾਂ ਹੁਣ ਆਪਾਂ ਅੱਗੇ ਦਾ ਮੇਲਾ ਐਕਸਪਲੋਰ ਤੇ ਤੁਹਾਨੂੰ ਵੀ ਦਿਖਾਉਂਦੇ ਇੱਥੇ ਕਿਹੜੇ-ਕਿਹੜੇ ਘੋੜੇ ਅਵੇਲੇਬਲ ਨੇ ਇਸ ਟਾਈਮ। ਆ ਜਾਓ।
Young blood.
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਪਟਿਆਲੇ ਤੋਂ, ਲੰਗ ਪਿੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਘੋੜੀ ਹੈ ਤੁਹਾਡੀ?
ਘੋੜੀ ਹੈ ਜੀ।
ਤੇ ਕਿਹੜੀ ਹੈ ਇਹ?
ਇਹ ਮਾਰਵਾੜੀ ਹੈ ਜੀ।
ਠੀਕ ਹੈ, ਤੇ ਫਾਦਰ ਕਿਹੜੇ ਆ?
ਇਹਦਾ ਫਾਦਰ ਹੈਗਾ ਜੀ ਰਾਜ ਸੇਕਰੇ ਵਾਲਾ।
ਠੀਕ ਹੈ, ਕਿੰਨੀ ਹਾਈਟ ਹੈ?
62 ਇੰਚ ਜੀ।
ਪਟਿਆਲੇ ਏਰੀਏ ਚੋਂ ਆਏ?
ਹਾਂਜੀ, ਹਾਂਜੀ।
ਤੇ ਸਟੱਡ ਫਾਰਮ ਦਾ ਨਾਂ ਕੀ ਹੈ ਆਪਣੇ ਦਾ?
ਬਸ ਨਾਰਮਲ ਜ਼ਿਮੀਂਦਾਰ ਹਾਂ ਜੀ ਅਸੀਂ, ਦੋ ਚਾਰ ਘੋੜੀਆਂ ਰੱਖਦੇ ਹਾਂ, ਬਹੁਤਾ ਵੱਡਾ ਸਟੱਡ ਫਾਰਮ।
ਠੀਕ ਹੈ।
ਕਿਹੜਾ ਪਿੰਡ ਆਪਣਾ?
ਪੜਾਣਾ ਪਿੰਡ ਹੈ ਜੀ ਸਾਡਾ।
ਪਿੰਡ ਕਿੱਥੇ ਪੈਂਦਾ ਹੈ?
ਜ਼ਿਲ੍ਹਾ ਫਿਰੋਜ਼ਪੁਰ। ਇਹ ਜੀ ਦੂਜਾ ਜੀਰੇ ਦੇ ਤੇ ਫਿਰੋਜ਼ਪੁਰ ਦੇ ਵਿਚਾਲੇ ਆ।
ਸਟੱਡ ਫਾਰਮ ਦਾ ਨਾਂ ਕੀ ਹੈ?
Sandhu stud farm.
Sandhu stud farm.
ਹਾਂਜੀ।
ਤੁਸੀਂ ਵੀ ਲਿਆਏ ਸੀਗੇ ਅੱਜ ਇੱਥੇ ਹੋਰਸ?
ਨਹੀਂ, ਅਸੀਂ ਬਾਈ ਵਿਖਾਉਣ ਹੀ ਲਿਆਏ ਸੀ ਵੈਸੇ।
ਅੱਛਾ, ਜਿਵੇਂ SHOW ਵਾਸਤੇ ਲੱਗੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸੇਲ ਪਰਚੇਜ਼ ਦਾ ਕੰਮ ਵੀ ਕਰਦੇ?
ਨਹੀਂ, ਮਾੜਾ ਮੋਟੀ ਆ ਬਾਈ, ਵੈਸੇ ਆਪਣੇ ਜਾਨਵਰ ਵਛੇਰੇ ਆਪਾਂ ਸਟੱਡ ਸਰਵਿਸ ਵਾਸਤੇ ਰੱਖੇ ਆ ਦੋਵੇਂ।
ਠੀਕ ਹੈ ਜੀ। ਕਿੰਨੇ ਕੁ ਘੋੜੇ ਆਪਣੇ ਕੋਲ?
ਘੋੜੇ ਹੁਣ ਦੋ ਆ ਬਾਈ ਆਪਣੇ ਕੋਲ। ਹਾਂਜੀ।
ਆਪਣਾ ਜੀਰੇ ਨੇੜੇ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੰਟੈਕਟ ਨੰਬਰ ਕਿੰਨਾ ਤੁਹਾਡਾ?
ਆਪਣਾ ਜੀ 97814 90853।
ਠੀਕ ਹੈ ਜੀ। ਸੰਧੂ stud farm.
ਹਾਂ, ਸੰਧੂ ਸਟੱਡ ਫਾਰਮ।
ਠੀਕ ਹੈ, ਜੀਰੇ ਦੇ ਕੋਲ।
ਹਾਂਜੀ ਹਾਂਜੀ।
ਪੜਾਣਾ ਕੋਈ ਗੱਲ ਨਹੀਂ ਸਰ, ਜ਼ਰੂਰ ਪਹੁੰਚਾਂਗੇ।
ਹਾਂਜੀ, ਪੜਾਣਾ ਪਿੰਡ ਹੈ ਜੀ ਸਾਡਾ।
ਠੀਕ ਹੈ।
ਹਾਂਜੀ।
ਨਾਲ ਹੀ ਨੰਬਰ ਲੈ ਕੇ ਆਪਾਂ ਨਾਲ ਹੀ ਪਤਾ ਹੀ ਕਰਦੇ ਹਾਂ।
ਬਾਕੀ ਤੁਸੀਂ ਦੇਖ ਸਕਦੇ ਹੋ ਜੀ ਤੇ ਸਾਰੇ ਇੱਥੇ, ਪਰ ਮੇਲਾ ਹੁਣ ਖਤਮ ਹੋ ਚੁੱਕਿਆ ਵਾ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਚੱਲਦਾ ਪਿਆ ਸੀਗਾ ਤੇ ਅਸੀਂ ਪਰ ਲੇਟ ਹੋ ਗਏ।
गुजरात से आए हैं।
गुजरात से आए हो जी? ठीक है जी। कहाँ पे है अपने जानवर?
ये तीन बच्चे हैं।
ये हैं, तीन है? अच्छा, तीन बच्चे हैं, ठीक है।
11 लेके आए थे, तीन बच्ची है।
अच्छा जी, ठीक है जी। नाम क्या है सर आपका?
नारूपा वाघेला।
गुजरात से आए हो?
गुजरात से।
कितने लाए थे आप?
11।
11 लाए, तीन बचे, बाकी सेल हो गए?
बीजा सेल हो गया।
कौन से कौन से है ये?
ये दो मारवाड़ है।
अच्छा।
वो मिक्स है।
अच्छा, दो मारवाड़ी हैं।
ये प्रभात की दोनों पोती है।
अच्छा।
हाँ।
ठीक है। ये जो एक ये वाली है और एक ये ब्राउन में है और वो साथ में है जो?
हाँ, एक एक काली ब्राउन वाली। वो तो मिक्स है।
अच्छा, मिक्स है, ठीक है, ठीक है।
हाँ।
क्या नाम है अपने स्टड फार्म का?
स्टड फार्म नहीं है, ऐसे गांव में ही रखते हैं।
हाँ जी। अच्छा, गांव में ही रखे। कॉन्टैक्ट नंबर क्या है आपके?
99047 47016।
अच्छा, ठीक। क्या नाम है आपका?
नारूपा।
ठीक है। सेल परचेज का काम करते हैं आप?
नहीं, अभी इस बार लेके आए थे, दोस्त हर बार लेके आता था।
पहली बार लेके आए हो?
हाँ, मैं तो नहीं आता तो था, मगर इस बार ज्यादा लेके आए थे, नहीं तो दो तीन दो तीन लेके।
अच्छा, इस बार ज्यादा लेके आए। तीन ही बचे हैं, 11 लेके आए थे दोस्त।
11 लेके आए थे।
ਅੱਛਾ, ਇਹ ਕਾਲੀ ਹੈ। ਇੱਕ ਤੁਸੀਂ ਦੇਖ ਸਕਦੇ ਸਾਹਮਣੇ ਵਾਈਟ ਲੈ ਕੇ ਆ ਰਹੇ ਆ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਸਵਾਗ ਤੋਂ ਆਏ ਆ ਜੀ, ਗਿੱਦੜਬਾਹਾ ਕੋਲੋਂ।
ਨਾਮ ਕੀ ਹੈ ਤੁਹਾਡਾ?
ਦਲਜੀਤ ਸਿੰਘ ਆ ਜੀ।
ਕਿਹੜਾ ਹੈ ਜੀ ਇਹ?
ਇਹ ਨੁਕਰੀ ਘੋੜੀ ਹੈ ਜੀ ਬਸ।
ਨੁਕਰੀ ਘੋੜੀ ਹੈ?
ਹਾਂਜੀ ਹਾਂਜੀ।
ਠੀਕ ਹੈ। ਕਿਹੜੀ ਬਲੱਡ ਲਾਈਨ ਕੀ ਹੈ?
ਇਹ ਬਸ ਆਨ ਆਉਣੀ ਹੈ ਜੀ।
ਅਨਨੋਨ।
ਹਾਂਜੀ ਹਾਂਜੀ।
ਠੀਕ ਹੈ। ਕਿੰਨੀ ਹਾਈਟ ਹੈ ਜੀ?
ਇਹਦੀ 58 58.5 ਇੰਚ।
ਸਟੱਡ ਫਾਰਮ ਹੈ ਤੁਹਾਡਾ?
ਹਾਂਜੀ ਹਾਂਜੀ।
ਕੀ ਨਾਮ ਹੈ ਸਟੱਡ ਫਾਰਮ ਦਾ?
ਸਰਪੰਚ ਸਟੱਡ ਫਾਰਮ, ਪਿੰਡ ਸਵਾਗ ਆ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿਹੜੀ ਜਗ੍ਹਾ ਹੈ? ਜ਼ਿਲ੍ਹਾ ਸ਼੍ਰੀ ਮੁਕਤਸਰ, ਉੱਥੇ ਕਾਫੀ ਦੂਰ ਫਿਰ।
ਹਾਂਜੀ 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 ਹਾਂ।
ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਹੋ? ਸਟੱਡ ਸਰਵਿਸ ਵੀ ਹੈਗੀ ਹੈ?
ਹਾਂ, ਘੋੜਾ ਵੀ ਹੈਗਾ ਬਹੁਤ ਚੰਗਾ ਆਪਣੇ ਕੋਲ ਜੀ।
ਕੰਟੈਕਟ ਨੰਬਰ ਕੀ ਹੈ ਆਪਣਾ?
98762 55537।
ਹਾਂਜੀ, ਠੀਕ ਹੈ ਜੀ।
ਧੰਨਵਾਦ।
ਤੇ ਦੇਖ ਸਕਦੇ ਜੀ, ਹਾਰਸ ਬਹੁਤ ਹੀ ਸੋਹਣਾ।
Young blood.
Shri ਮੁਕਤਸਰ ਕੁਲਵਿੰਦਰ ਬਰਾੜ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ? ਦਲਵਿੰਦਰ ਬਰਾੜ। ਸਟੱਡ ਫਾਰਮ ਆਪਣਾ?
ਹਾਂਜੀ ਹਾਂਜੀ, Brar stud farm.
ਕੀ ਨਾਮ ਹੈ stud farm ਦਾ? Brar stud farm. ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਤੇ ਕਿਹੜੇ ਕਿਹੜੇ ਜਾਨਵਰ ਲਿਆਏ ਸੀਗੇ?
ਆਪਣੇ ਕੋਲ ਮਾਰਵਾੜੀ ਵੀ ਹੈ, ਚੰਬੇ ਵੀ ਹੈ ਜੀ। ਤੇ ਹਾਂਜੀ ਹਾਂਜੀ, ਸੇਲ ਵਾਸਤੇ।
ਅੱਛਾ, ਦੋਨੋਂ ਹੀ ਆ। ਸੇਲ ਵਾਸਤੇ ਲਿਆਏ ਸੀ? ਠੀਕ ਹੈ। ਤੇ ਇਹ ਕੀ ਹੈ ਫਾਦਰ ਕਿਹੜਾ?
ਇਹ ਹੈਗੀ ਹੈ ਜੀ ਬੱਚੀ
ਅੱਛਾ,
ਦਿਲਸ਼ਾਨ ਦੀ ਆਪ ਹੈ।
ਹਾਂਜੀ,
4 ਮਹੀਨੇ ਉਮਰ ਹੋ ਗਈ ਬਈ ਇਹਦੀ।
ਠੀਕ ਹੈ। ਮੁਕਤਸਰ ਸਾਹਿਬ ਤੋਂ ਆਏ ਹੋ?
ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਟੱਡ ਫਾਰਮ ਦਾ ਨਾਮ ਕੀ ਹੈ?
ਬਰਾੜ।
ਬਰਾੜ ਸਟੱਡ ਫਾਰਮ ਤੇ Jawanda stud farm.
ਬਰਾੜ stud farm. ਠੀਕ ਹੈ ਜੀ। ਕੰਟੈਕਟ ਨੰਬਰ ਕਿੰਨੇ ਆਪਣੇ?
98151 76376।
ਹਾਂਜੀ, ਠੀਕ ਹੈ ਜੀ।
ਦੂਜਾ ਨੰਬਰ 92567021 ਤੋਂ।
ਸੇਲ ਪਰਚੇਜ਼ ਦਾ ਹੀ ਕੰਮ ਕਰਦੇ।
ਹਾਂ, ਲਿਆਂਦੇ ਸੀਗੇ ਬਾਈ, 15 16 ਜਾਨਵਰ ਲਿਆਂਦੇ ਸੀਗੇ, ਹੋ ਗਏ ਜਾਨਵਰ, 10 ਜਾਨਵਰ ਸੇਲ ਹੋ ਗਏ ਸਾਰੇ।
ਸਟੱਡ ਸਰਵਿਸ ਵੀ ਹੈਗੀ? ਅੱਛਾ, ਠੀਕ ਹੈ ਜੀ। ਬਸ ਆ ਦੋ ਹੀ ਬਚੇ ਹੁਣ?
ਬਾਕੀ ਨਹੀਂ ਜੀ, ਆ ਲੱਗੀਆਂ ਘੋੜੀਆਂ ਇੱਥੋਂ ਹੋਰ।
ਹਾਂਜੀ, ਇੱਧਰ ਉੱਧਰ ਹੋਰ ਹੈਗੀਆਂ ਨੇ,
ਹਾਂਜੀ ਹਾਂਜੀ, ਆ
ਹਾਂਜੀ ਹਾਂਜੀ, ਆ ਹੈਗੇ ਇੱਥੇ।
ਬਾਕੀ ਦਿਖਾਇਓ ਜੀ ਉੱਧਰ ਵੀ।
ਲਾ ਆ ਭਾਈ।
ਮੈਨੂੰ ਪਤਾ ਨਾ ਬੜਾ। ਇਹ ਵੀ ਗੱਭਣਾ ਘੋੜੀ ਜੀ।
ਅੱਛਾ, ਇਹ ਗੱਭਣ ਕਿਹੜੀ ਹੈ ਇਹ?
ਹਾਂਜੀ, ਆਪ ਇਹ ਲਾਲ ਚੰਬੀ ਹੈ ਜੀ, ਭਾਗ ਵਾਲੇ ਘੋੜੇ ਦੀ ਆਪ ਹਾਈਟ 63 ਇੰਚ ਬਈ ਇਹਦੀ, ਗੱਭਣ 3 ਮਹੀਨਿਆਂ ਦੀ ਆ।
ਅੱਛਾ, ਕਿੰਨੀ ਹਾਈਟ ਕਿੰਨੀ ਹੈ? ਰੇਟ? ਅੱਛਾ, ਇਹ SHOW ਵਾਸਤੇ ਲਏ ਸੀ?
ਬਸ ਸੇਲ ਵਾਸਤੇ ਜੀ।
ਅੱਛਾ, ਇਹ ਵੀ ਸੇਲ ਵਾਸਤੇ ਹੈ।
ਹਾਂਜੀ ਹਾਂਜੀ, ਇਹ ਵੀ ਸੇਲ ਵਾਸਤੇ ਹੈ ਜੀ।
ਤੇ ਆਹ ਇਹ ਘੋੜਾ
ਹਾਂ, ਨਹੀਂ ਨਹੀਂ, ਘੋੜੀ ਹੈ ਜੀ। ਐਂ ਦੀ ਆ ਜਾਓ, ਐਂ ਦੀ ਹਟ ਫਿਰ ਇੱਧਰ ਦੀ ਆ ਜਾਓ। ਇਹ ਵੀ ਗੱਭਣ ਆ ਜੀ, ਇਹਦੀ ਬੱਚੀ ਵੇਚਤੀ ਹੈ ਜੀ। ਇਹ ਵੀ ਗੱਭਣ ਹੈ ਘੋੜੀ, 3 ਮਹੀਨਿਆਂ ਦੀ।
ਕਿੰਨੇ ਲਏ ਸੀਗੇ ਟੋਟਲ?
ਟੋਟਲ 14 ਜਾਨਵਰ ਸੀ ਜੀ ਆਪਣੇ।
14 ਜਾਨਵਰ ਸੀਗੇ।
ਹਾਂਜੀ ਹਾਂਜੀ, ਹਾਂ, ਲੱਕੜ ਵਾਲਾ ਪਿੰਡ ਆ ਬਾਈ ਜੀ ਮੇਰਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਆਏ? ਠੀਕ ਹੈ,
ਪਹਿਲਾਂ ਆਪਣੇ ਕੋਲੇ ਪ੍ਰਤਾਪ ਘੋੜਾ ਹੁੰਦਾ ਸੀ, ਉਹ ਪੂਰਾ ਹੋ ਗਿਆ ਤੇ ਹੁਣ ਘੋੜਾ ਯਾਦ ਲਿਆਂਦਾ ਬਹੁਤ ਚੰਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਟੋਟਲ ਬਾਈ ਜੀ 8 ਜਾਨਵਰ ਆ ਜੀ।
ਕਿੰਨੀਆਂ ਨੇ ਟੋਟਲ ਆਪਣੇ ਕੋਲ? ਅੱਛਾ, 8 ਜਾਨਵਰ ਸਾਰੀ ਤੁਹਾਡੀ ਹੈ?
ਹਾਂ ਹਾਂਜੀ ਹਾਂਜੀ, ਆਪਣੇ ਹੀ ਆ ਸਾਰੇ ਜੀ।
ਤੇ ਅੱਗੇ ਜਿਹੜੇ ਹੈਗੇ ਉਹ ਇਹ ਵੀ ਅੱਗੇ ਆ ਗਏ।
ਉਹ ਵੀ ਆ ਜਾਓ। ਇਹ ਵੀ ਘੋੜੀ ਗੱਭਣ 9-10 ਮਹੀਨੇ, 10ਵੇਂ ਮਹੀਨੇ 'ਚ ਹੋ ਗਈ ਗੱਭਣ ਜੀ ਇਹ।
ਅੱਛਾ ਜੀ,
ਇਹ ਲਾਲ ਰਤਨ ਦਾ ਵਿਸ਼ੇਰਾ ਜੀ, ਉਹਦੇ ਤੋਂ ਗੱਭਣ ਜੀ।
ਠੀਕ ਹੈ, ਠੀਕ ਹੈ।
ਮਾਰਵਾੜੀ ਘੋੜੀ ਆ ਗਈ ਆ ਉਹ ਵੀ।
ਅੱਛਾ, ਇਹ ਵੀ ਮਾਰਵਾੜੀ ਹੋਈ ਹੈ,
ਹਾਂ, ਉਹ ਵੀ ਤਿੰਨ ਪਹਿਲੇ ਪਾਸੇ, ਉਹ ਵੀ ਆਪਣੀ ਮਾਰਵਾੜੀ ਆ।
ਉਹ ਵੀ ਮਾਰਵਾੜੀ।
ਹਾਂਜੀ ਹਾਂਜੀ
ਇਹ ਵੀ ਬਰਾਊਨ ਕਲਰ ਹੀ ਹੈ? ਅੱਛਾ, ਲਾਈਟ ਬਰਾਊਨ ਜਿਹਾ।
ਹਾਂਜੀ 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 ਹਾਂਜੀ। ਇਹ ਬਲੈਕ ਆ ਜੀ, ਇਹ ਵੀ ਮਾਰਵਾੜੀ ਆ।
ਅੱਛਾ, ਇਹ ਵੀ ਮਾਰਵਾੜੀ।
ਹਾਂ, ਇਹ ਹੈ ਖਾਲੀ ਇਹ ਹੁਣ।
ਕਿੰਨੀ ਏਜ ਹੈ ਜੀ?
ਉਮਰ ਹੋ ਗਈ 5 ਸਾਲ ਦੀ।
ਅੱਛਾ, ਤੇ ਹਾਈਟ ਕਿੰਨੀ ਹੈ?
ਹਾਈਟ ਹੈ ਦੀ 60 ਬਾਹਰ ਆ ਜੀ।
ਅੱਛਾ, ਘੋੜਾ ਹੀ ਬੜਾ ਸੋਹਣਾ ਹੋਇਆ, ਦਿੱਖ ਬੜੀ ਸੋਹਣੀ ਹੈ ਜੀ।
ਹਾਂਜੀ, ਹਾਂ ਹਾਂ, ਬਹੁਤ। ਹਾਂ,
ਹਾਂਜੀ, ਠੀਕ ਹੈ। ਇਹ ਸੇਲ ਵਾਸਤੇ ਲਿਆਂਦਾ ਹੈ?
ਸੇਲ ਵਾਸਤੇ। ਹਾਂਜੀ ਹਾਂਜੀ, ਹਾਂ, ਉਹ ਦੂਜਾ ਦੋ ਘੋੜੀਆਂ ਉਹ ਰਹਿ ਗਈਆਂ ਆਪਣੇ।
ਤੇ ਹੋਰ ਅੱਗੇ ਵੀ ਆਪਣੇ ਦੋ ਘੋੜੀਆਂ ਹੋਰ।
ਹਾਂ, ਬਾਕੀ ਸੇਲ ਹੋ ਗਏ, ਕੁਛ ਸ਼ੇਰੀਆਂ ਸੀ, ਸ਼ੇਰੇ ਸੀ, ਸੇਲ ਹੋ ਗਏ ਜਾਨਵਰ ਜੀ।
ਅੱਛਾ, ਕਿਉਂਕਿ ਕਾਫੀ ਦਿਨਾਂ ਤੋਂ ਮੇਲਾ ਚੱਲਦਾ ਪਿਆ ਨਾ, ਅਸੀਂ ਥੋੜਾ ਜਿਹਾ ਲੇਟ ਆਏ ਆ।
ਹਾਂਜੀ ਹਾਂਜੀ, ਅਸੀਂ 15 ਤਰੀਕ ਨੂੰ ਆ ਗਏ ਸੀਗੇ ਜੀ, ਕੀ ਨਾਲ ਜਿਹਾ ਸ਼ਾਮ ਨੂੰ, ਤੇ ਕੱਲ ਨੂੰ ਫਿਰ ਵਾਪਸੀ ਹੈ।
ਹਾਂਜੀ, ਠੀਕ ਹੈ।
ਵੇਚਿਆ ਕੁਛ ਹਜੇ, ਅੱਜ ਲਾਸਟ ਆ ਜੀ।
ਵੈਸੇ ਤਾਂ ਅੱਜ ਲਾਸਟ ਦਿਨ ਆ।
ਹਾਂ, ਕੱਲ ਨੂੰ ਜਾਵਾਂਗੇ ਸ਼ਾਮ ਨੂੰ ਜੀ।
ਠੀਕ ਹੈ।
ਚੰਗੀ ਸੇਲ ਵਧੀਆ ਹੋਈ ਹੈ, ਵਧੀਆ ਮੰਡੀ ਦਾ ਮਾਹੌਲ ਸੀਗਾ, ਬਹੁਤ ਵਧੀਆ, ਬਹੁਤ ਵਧੀਆ ਰਿਹਾ।
ਕਿੱਦਾਂ ਦਾ ਰਿਸਪੌਂਸ ਰਿਹਾ ਫਿਰ? ਬਹੁਤ ਵਧੀਆ ਰਿਹਾ,
ਹਾਂ, ਚੰਗੀ ਸੀ ਮੰਡੀ ਤੇ ਰੇਟ ਵੀ ਵਧੀਆ ਚੰਗੇ ਜਾਨਵਰ ਦੇ ਮਿਲੇ ਆ।
ਕਿਉਂਕਿ ਮੁਕਤਸਰ ਸਾਹਿਬ ਦਾ ਜਦੋਂ ਮਾਘੀ ਵੇਲੇ ਕਾਫੀ ਤਕੜਾ ਮੇਲਾ ਲੱਗਦਾ ਹੁੰਦਾ ਘੋੜਿਆਂ ਦਾ।
ਬਹੁਤ ਬਹੁਤ ਤਗੜਾ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਥੇ ਫਸਟ ਟਾਈਮ ਆਏ ਹੋ ਕਿ ਆਉਂਦੇ ਹੀ ਰਹਿੰਦੇ?
ਨਹੀਂ, ਸਾਨੂੰ ਤਾਂ ਲਗਾਤਾਰ 20-22 ਸਾਲ ਹੋ ਗਏ ਜੀ।
ਠੀਕ ਹੈ, 20-22 ਸਾਲ ਹੋ ਗਏ।
ਹਾਂਜੀ ਹਾਂਜੀ, ਲਗਾਤਾਰ ਹੀ ਕੰਮ ਮੰਨ ਲਓ ਕਰੀ ਜਾਂਦੇ।
ਅੱਛਾ, ਸਾਰੇ ਸੇਲ ਵਾਸਤੇ ਹੀ ਲੈ ਕੇ ਆਏ?
ਸੇਲ ਵਾਸਤੇ। ਹਾਂ, ਕੁਛ ਲਵਾਂਗੇ ਜਾਨਵਰ ਇੱਥੋਂ ਹੁਣ, ਘਰ ਵਾਸਤੇ ਵੀ ਲੈ ਕੇ ਜਾਵਾਂਗੇ।
ਹਾਂਜੀ,
ਫਿਰ ਮੁੜ ਕੇ ਉਹ ਦੁਸਹਿਰਾ ਆ ਗਿਆ ਸ੍ਰੀ ਮੁਕਤਸਰ ਸਾਹਿਬ, ਉਹ ਤਾਂ ਸਾਡੇ ਜਮਾਂ ਆਪਦਾ ਹੀ ਗੁਆਂਢ ਹੀ ਆ ਗਿਆ ਜੀ, ਫਿਰ ਉੱਥੇ ਲੈ ਕੇ ਜਾਵਾਂਗੇ ਜਾਨਵਰ।
ਹਾਂਜੀ, ਠੀਕ ਠੀਕ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਹੋ, ਨਾਮ ਕੀ ਸੀ stud farm ਦਾ?
Jawanda stud farm ਜੀ।
Jawanda stud farm. ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
ਹਾਂ, ਪਿੰਡ ਲੱਕੜ ਵਾਲਾ ਜੀ। 925670 0100 ਜੀ।
ਹਾਂਜੀ, ਠੀਕ ਹੈ।
ਹਾਂਜੀ, ਠੀਕ ਹੈ ਜੀ, ਆ ਜਾਓ ਆ ਜਾਓ ਆ ਜਾਓ।
ਚਲੋ ਸਰ, ਜ਼ਰੂਰ ਪਹੁੰਚਾਂਗੇ ਤੁਹਾਡੇ ਸਟੱਡ ਫਾਰਮ, ਪਰਸਨਲੀ ਬਲੌਗ ਕਰਾਂਗੇ ਇੱਕ ਤੁਹਾਡਾ ਜਿੰਨਾ ਵੀ ਤੁਹਾਡੇ ਜਾਨਵਰ ਨੇ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਹਾਂ, ਘੋੜਾ ਵੀ ਲੈ ਕੇ ਆਵਾਂਗੇ ਉੱਥੇ ਫਿਰ, ਨੁਕਰਾ ਬਹੁਤ ਚੰਗਾ ਯਾਦ ਘੋੜਾ ਆਪਣੇ ਕੋਲੇ।
ਠੀਕ ਹੈ, ਠੀਕ ਠੀਕ ਹੈ।
ਤੇ ਆਇਓ ਜੀ ਆਇਆਂ ਨੂੰ ਬਾਈ, ਤੁਹਾਡਾ ਧੰਨਵਾਦ ਬਹੁਤ।
ਜੀ ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਹਾਂਜੀ, ਆਪਾਂ ਜੀ ਜੈਤੋ ਮੰਡੀ ਤੋਂ ਆਏ ਹਾਂ ਜੀ।
ਜੈਤੋ ਮੰਡੀ ਤੋਂ ਆਏ ਹੋ।
ਹਾਂਜੀ।
ਨਾਮ ਕੀ ਹੈ ਤੁਹਾਡਾ?
ਨਾਮ ਬੱਬੀ ਸਿੰਘ ਜੀ।
ਸੇਲ ਪਰਚੇਜ ਦਾ ਕੰਮ ਕਰਦੇ ਹੋ?
ਹਾਂਜੀ, ਸੇਲ ਪਰਚੇਜ ਦਾ ਜੀ।
ਕਿਹੜੀ ਆਪਣੇ ਕੋਲ ਆਹ ਘੋੜੀ ਹੈ ਜੀ?
ਆਪਣੇ ਕੋਲ ਇੱਕ ਘੋੜੀ ਰਹਿ ਗਈ ਜੀ, ਬੱਚੇ ਲਿਆਂਦੇ ਤਿੰਨ।
ਕਿਹੜੀ ਹੈ ਇਹ, ਬਰੀਡ ਕਿਹੜੀ ਆ?
ਇਹ ਆਵਲਖ ਹੈ ਜੀ। ਚੱਲ ਪੱਤੇ ਪਿੱਛੇ। ਹਾਂਜੀ, ਆਵਲਖ ਜੀ।
ਕੀ ਹੈ ਫਾਦਰ ਕੌਣ ਹੈ ਇਹਦਾ?
ਇਹ ਜੀ ਅਨਨੋਨ ਹੈ ਜੀ ਆਪਣਾ, ਪਰ ਲਿਆਂਦੀ ਆਪਾਂ ਗਾਂ।
ਅੱਛਾ, ਅਨਨੋਨ ਹੀ ਹੈ, ਠੀਕ ਹੈ। ਕਿੰਨੀ ਹਾਈਟ ਹੈ ਜੀ?
ਇਹ ਹਾਈਟ ਹੋਊਗੀ ਜੀ 61 ਇੰਚ ਜੀ।
ਅੱਛਾ, 61 ਇੰਚ ਹਾਈਟ ਆ।
ਹਾਂਜੀ।
ਮੈਂ ਘੋੜੀ ਤਾਂ ਬਹੁਤ ਸੋਹਣੀ ਹੈ।
ਹਾਂਜੀ, ਘੋੜੀ।
ਟੱਚ ਕਰ ਸਕਦੇ ਹਾਂ, ਪੈਂਦੀ ਤਾਂ ਨਹੀਂ?
ਨਹੀਂ, ਕਿਰਾ ਕਰਦੀ ਥੋੜਾ ਜਿਹਾ ਉੱਪਰ ਆ।
ਅੱਛਾ, ਕਰਦੀ ਹੈ ਥੋੜਾ ਜਿਹਾ, ਠੀਕ ਹੈ।
ਇਹ ਜਿਵੇਂ ਜੀ ਵੀ ਦੂਜੀਆਂ ਘੋੜਾਂ ਵਾਂਗੂ ਨੀ ਵੀ ਆਮ ਸਿਰ ਜਿਹਾ ਸੱਟ ਕੇ ਤੁਰੀ ਜਾਊਗੀ, ਵੀ ਮਾਲਕ ਮੰਨਦੀ ਆ।
ਹਾਂਜੀ, ਠੀਕ ਹੈ। ਨਹੀਂ ਨਹੀਂ, ਫਿਰ ਘੋੜਾ ਕਾਹਦਾ ਜੀ ਅਗਰੈਸ਼ਨ ਨਾ ਹੋਵੇ ਵਿੱਚ।
ਹਾਂਜੀ, ਹਾਂ, ਵੀ ਆਹ ਤਾਂ ਨਖਰਾ ਇਹਦਾ, ਐਕਟਿਵ ਰਹਿੰਦੀ ਹੈ 24 ਘੰਟੇ ਤੇ।
ਨਹੀਂ ਨਹੀਂ ਨਹੀਂ, ਇਦਾਂ ਦੀ ਚੀਜ਼ ਤਾਂ ਚਾਹੀਦੀ ਚਾਹੀਦੀ।
ਹਾਂਜੀ
ਇਸ ਵੀ ਤਾਂ ਫਿਰ ਘੋੜੇ ਦੀ ਨਸਲ ਦਾ ਪਤਾ ਲੱਗਦਾ ਨਾ।
ਹਾਂਜੀ, ਬਾਕੀ ਉਹ ਪੂਰੀ ਵਧੀਆ ਜੀ, ਸਾਊਥ ਵੀ ਠੀਕ ਆ ਆਪਦੀ।
ਠੀਕ ਹੈ ਜੀ।
ਤੇ ਕਾਲੀ ਅਵਲਖ ਹੈ ਜੀ, ਤੇ ਬੱਚਾ ਨੁਕਰਾ ਲਾਉਂਦੀ ਹੈ ਜੀ।
ਠੀਕ ਹੈ ਜੀ।
ਹਾਂ, ਨੁਕਰਾ ਬੱਚਾ ਜੀ।
ਅੱਛਾ, ਨੁਕਰਾ ਵਾ ਹੈਗਾ ਬੱਬੇ? ਅੱਛਾ, ਬੱਚਾ ਹੈਗਾ?
ਤੇ ਨਹੀਂ, ਬੱਚਾ ਹੁਣ ਤਾਂ ਹੈ ਨਹੀਂ ਗਾ ਜੀ।
ਅੱਛਾ, ਸੇਲ ਵਾਸਤੇ ਲੈ ਕੇ ਆਏ ਸੀ?
ਹਾਂਜੀ, ਸੇਲ ਵਾਸਤੇ ਲੈ ਕੇ ਆਂਦੇ ਜੀ।
ਕਿੰਨੇ ਕੁ ਲਿਆਂਦੇ ਸੀਗੇ ਸੇਲ ਵਾਸਤੇ?
ਸੇਲ ਵਾਸਤੇ ਤਿੰਨ ਜਾਨਵਰ ਜੀ।
ਇੱਕ ਹੀ ਬਸ ਆਹੀ ਇੱਕ ਹੀ, ਬਾਕੀ ਸਾਰੇ ਸੇਲ ਕਰਤੇ।
ਆਹੀ ਰਹਿ ਗਈ ਜੀ, ਬਾਕੀ ਸਾਰੇ ਰਹਿ ਗਏ। ਹਾਂਜੀ, ਬਾਕੀ ਐਤਕੀ ਮੰਡੀ ਦਾ ਮਾਹੌਲ ਥੋੜਾ ਜਿਹਾ ਗਰਮ ਸੀ।
ਠੀਕ ਹੈ। ਕਿੰਨੇ ਦਿਨਾਂ ਤੋਂ ਆਏ ਹੋਏ ਹੋ ਇੱਥੇ?
ਸਾਨੂੰ ਹੋ ਗਈ ਅੱਜ 3 ਦਿਨ ਜੀ।
ਅੱਛਾ, 3 ਦਿਨ ਹੋ ਗਏ। ਕਿੱਦਾਂ ਦਾ ਫਿਰ ਰਿਸਪੌਂਸ ਰਿਹਾ ਮੇਲੇ ਦਾ?
ਹਾਂਜੀ, ਰਿਸਪੌਂਸ ਪੂਰਾ ਆਤੀ ਸੀਗਾ ਜੀ।
ਪੂਰਾ ਵਧੀਆ ਰਿਹਾ, ਖੁਸ਼ ਹੋ ਕੇ ਚੱਲੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ, ਸਹੀ ਜੀ ਜਮਾ।
ਠੀਕ ਹੈ ਜੀ।
ਹਾਂ, ਆਪਣਾ ਹੈਗਾ ਜੀ 90414 ਜੀ 20108 ਜੀ।
ਕੰਟੈਕਟ ਨੰਬਰ ਕਿੰਨੇ ਆ ਆਪਣੇ? ਠੀਕ ਹੈ ਜੀ। ਜੈਤੋ ਮੰਡੀ ਤੋਂ ਆਏ ਹੋ, ਸੇਲ ਪਰਚੇਜ ਦਾ ਕੰਮ ਕਰਦੇ, ਸਟੱਡ ਫਾਰਮ ਨਹੀਂ ਹੈਗਾ, ਮਤਲਬ ਦੂਜਾ ਕੰਮ ਹੀ ਹੈ।
ਹਾਂਜੀ ਹਾਂ, ਵੀ ਬਸ ਉਹੀ ਹੋ ਗਿਆ।
ਠੀਕ ਹੈ, ਘਰੇ ਹੀ ਰੱਖੇ ਹੋਏ ਆ।
ਹਾਂਜੀ, ਘਰੇ ਰੱਖੇ ਵੇ ਆ, ਤੇ ਜੇ ਲੈਣੀ ਹੋਈ ਕਿਸੇ ਨੇ ਕਰ ਲਈ ਕੰਟੈਕਟ ਆਪਣੇ ਨਾਲ।
ਠੀਕ ਹੈ, ਠੀਕ ਹੈ ਜੀ। ਕੋਈ ਗੱਲ ਨਹੀਂ ਸਰ, ਤੁਹਾਡੇ ਕੰਟੈਕਟ ਨੰਬਰ ਬੋਲਤੇ ਆ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ।
ਹਾਂਜੀ ਹਾਂਜੀ, ਠੀਕ।
कौन सी जगह से आए हैं?
यूपी से आए जी।
यूपी से आए। नाम क्या है आपका?
उदयवीर।
उदयवीर।
हाँ जी।
यूपी से आए हो। क्या क्या लेके आए, कौन कौन से जानवर है?
ये जानवर है यहाँ है, घोड़ी है जी।
ये ब्लैक, ये कौन सी है? अच्छा, घोड़ी है।
हाँ जी।
कौन सी है ये?
ये चंबी है।
चंबी है। अच्छा, कितनी है एज, कितनी है इसकी?
ये 4 साल है।
और हाइट?
हाइट 58 प्लस।
किसकी बेटी है ये?
ये बेटी नहीं है तो ऐसी है बगैर बेटी।
अच्छा, अननोन ही है।
हाँ, नॉन है।
ठीक है। और आगे?
आगे ये है मारवाड़ी नस्ल है।
अच्छा, मारवाड़ी नस्ल है ये।
हाँ जी।
इसकी कितनी हाइट है? ये भी सेल के लिए लेके आए हो?
इसकी ये भी सेल के लिए है।
सेल के लिए लेके आए हो।
हाँ जी।
यूपी से आए? यूपी से स्टड फार्म है अपना?
हाँ जी। हाँ जी।
क्या नाम है स्टड फार्म का?
मास्टर का फार्म है शामली में।
मास्टर जी का फार्म है।
हाँ जी।
ठीक है।
Balli stud farm, Malik, Malik stud farm।
Malik Malik.
ये भी घोड़ी है?
हाँ जी।
ये कितनी हाइट है इसकी?
58 प्लस ही है जी।
58 प्लस। और एज कितनी है?
ये जी 6 साल है।
ये भी सेल के लिए लाए?
हाँ जी।
और आगे?
ये घोड़ा है।
ये घोड़ा है?
हाँ जी।
ये नुकरा लगता है।
नुकरा है जी। हाँ जी।
कितनी हाइट है इसकी?
इसकी 64 हाल, 64 64 64।
74, 64। कितनी एज का है ये?
ये 7 साल है।
7 साल।
हाँ जी।
स्टड सर्विस भी देते हो?
हाँ जी।
और आगे?
आगे भी नुकरा घोड़ा है।
अच्छा, वो भी नुकरा ही है।
हाँ जी।
इसकी कितनी एज है?
इसकी 5 साल है।
तो कितनी हाइट है? ये बड़ा है ये?
ये हाँ बड़ा है,
हाँ, ये थोड़ा सा बड़ा लगता है ना।
भारी भी है। हाँ, वजन है।
कॉन्टैक्ट नंबर्स क्या है आपके?
कॉन्टैक्ट नंबर 6398 63 5597।
अच्छा, ठीक है, यूपी से आए हो, ठीक है।
हाँ जी।
Malik stud farm.
Malik stud farm.
ਜੀ ਸਾਰਿਆਂ ਨੂੰ ਏਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ।
ਆਜੋ ਮਗਰ ਖੜਦੇ ਆ।
I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਹੈਗੇ ਜੀ ਜਗਰਾਉਂ ਸ਼ਹਿਰ ਦੇ ਵਿੱਚ, ਘੋੜਿਆਂ ਦਾ ਮੇਲਾ ਲੱਗਿਆ ਹੋਇਆ ਸੀਗਾ ਜੀ ਬਹੁਤ ਤਕੜਾ, ਤੇ ਅੱਜ ਆਪਾਂ ਉੱਥੇ ਆਏ ਆ ਜੀ। ਤੇ ਇੱਕ ਆਪਣੇ ਬਾਈ ਜੀ ਬੈਠੇ ਆ ਨਾਲ, ਇਹਨਾਂ ਦਾ ਸਟੱਡ ਫਾਰਮ ਹੈ ਜੀ ਤੇ ਬ੍ਰਦਰਜ਼ ਸਟੱਡ ਫਾਰਮ ਇਹਨਾਂ ਦਾ ਨਾਮ ਹੈ ਜੀ। ਮੰਡੀ ਡੱਬਵਾਲੀ ਤੋਂ ਇਹ ਇੱਥੇ ਆਏ ਹੋਏ ਆ ਜੀ ਤੇ ਕਾਫੀ ਤਰ੍ਹਾਂ ਦੇ ਇਹਨਾਂ ਕੋਲ ਜਾਨਵਰ ਸੀ, ਘੋੜੀਆਂ ਬਹੁਤ ਹੀ ਸੋਹਣੀਆਂ ਨੇ, ਸੇਲ ਪਰਚੇਜ਼ ਦਾ ਕੰਮ ਵੀ ਕਰਦੇ, ਬਾਕੀ ਇਹਨਾਂ ਦਾ ਸਟੱਡ ਫਾਰਮ ਆ। ਤੇ ਕੁਛ ਕੁ ਜਾਨਵਰ ਇਹਨਾਂ ਦੇ ਇਸ ਟਾਈਮ ਵੀ ਇੱਥੇ ਹੈਗੇ ਆ ਜੀ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ ਤੇ ਬਾਕੀ ਬਾਈ ਜੀ ਹੁਣਾਂ ਨਾਲ ਗੱਲ ਕਰਾਂਗੇ ਜੀ ਮੇਲੇ ਦਾ ਰਿਸਪੌਂਸ ਕਿੱਦਾਂ ਦਾ ਰਿਹਾ ਤੇ ਕਿਹੜੀਆਂ ਕਿਹੜੀਆਂ ਬਰੀਡਾਂ ਇਹਨਾਂ ਕੋਲੇ ਹੁੰਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਨਸਲਾਂ ਇਹਨਾਂ ਕੋਲੇ ਇਹਨਾਂ ਰੱਖ ਚੁੱਕੇ ਆ ਪਹਿਲਾਂ ਤਗੜੇ ਤਗੜੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਬਾਈ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਤਰਸੇਮ ਹੈ ਜੀ।
ਤਰਸੇਮ ਸਿੰਘ, ਠੀਕ। ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਰਹਿਣ ਵਾਲਾ ਗੰਗਾ ਨਗਰ ਦਾ ਜੀ।
ਠੀਕ ਹੈ ਜੀ, ਰਾਜਸਥਾਨ ਵਾਲੀ।
ਹਾਂਜੀ, ਪਰ ਆਪਣਾ ਜਿਹੜਾ ਹਾਰਸ ਸਟੇਬਲ ਬਣਾਇਆ ਹੋਇਆ ਆਪਾਂ, ਬ੍ਰਦਰ ਹਾਰਸ ਸਟੇਬਲ, ਇਹ ਮੰਡੀ ਡੱਬ ਵਾਲੀ ਤੇ।
ਠੀਕ ਹੈ, ਹਾਂਜੀ, ਠੀਕ ਹੈ ਜੀ, ਹਾਂਜੀ, ਬ੍ਰਦਰ ਹਾਰਸ ਤੇ, ਅੱਛਾ, ਮੰਡੀ ਡੱਬਵਾਲੀ, ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਜੀ ਇੱਥੇ ਆਏ ਨੂੰ?
ਮੇਲੇ 'ਚ?
ਇੱਥੇ ਹੋ ਗਏ ਜੀ 2-3 ਦਿਨ।
ਤੇ ਕਿੱਦਾਂ ਦਾ ਫਿਰ ਰਿਹਾ ਰਿਸਪੌਂਸ ਇਸ ਵਾਰੀ?
ਅਸੀਂ ਤਾਂ ਬਾਈ ਮੰਡੀ 'ਚ ਪ੍ਰਮਾਤਮਾ ਦੀ ਮਿਹਰ ਨਾਲ ਜਦੋਂ ਮੰਡੀ 'ਚ ਆਉਣੇ ਆ, ਆਉਂਦੇ ਤਾਂ ਮੰਨ ਲਓ ਮੰਡੀ ਜਦੋਂ ਰੱਖਦੇ ਆ ਉਹਨਾਂ ਦੇ ਹਿਸਾਬ ਨਾਲ ਆ।
ਠੀਕ ਹੈ ਜੀ। ਠੀਕ ਹੈ।
ਜਾਂਦੇ ਅਸੀਂ ਬਾਈ ਜਦੋਂ ਲਿਫਾਫੇ ਉੱਡਣ ਲੱਗ ਜਾਣ ਉਦੋਂ ਹੀ ਆ।
ਠੀਕ ਹੈ ਜੀ, ਮਤਲਬ ਆਉਣਾ ਸਭ ਤੋਂ ਪਹਿਲਾਂ, ਜਾਣਾ ਸਭ ਤੋਂ ਲਾਸਟ 'ਚ ਹੈ।
ਸਾਡਾ ਤਾਂ ਜੀ ਇੰਨਾ ਲੱਗਦਾ ਬਾਈ। ਹਾਂ।
ਠੀਕ ਹੈ ਜੀ। ਤੇ ਬਾਈ ਜੀ, ਕਿੰਨਾ ਟਾਈਮ ਹੋ ਗਿਆ ਜੀ ਇਹ ਲਾਈਨ 'ਚ ਤੁਹਾਨੂੰ?
ਸਾਨੂੰ ਕੋਈ ਬਾਹਲਾ ਲੰਮਾ ਸਮਾਂ ਨਹੀਂ ਹੋਇਆ, ਥੋੜੇ ਚਿਰ ਦਾ ਹੀ ਮੰਨ ਲਓ ਸ਼ੌਂਕ ਹੈ।
ਅੱਛਾ। ਠੀਕ ਹੈ ਜੀ, ਠੀਕ ਹੈ ਜੀ, ਥੋੜੇ ਟਾਈਮ ਦੇ। ਅੱਛਾ, ਮਤਲਬ ਰਿਸਪੌਂਸ ਮੰਡੀ ਦਾ ਵਧੀਆ ਤੇ ਸੇਲ ਪਰਚੇਜ਼ ਦਾ ਕੰਮ ਕਰਦੇ ਹੋ ਤੁਸੀਂ ਘੋੜਿਆਂ ਦਾ?
ਵਧੀਆ ਵਧੀਆ। ਹਾਂ ਬਾਈ, ਸੇਲ ਪਰਚੇਜ ਵੀ ਕੋਈ ਜਾਨਵਰ ਕਈ ਵਾਰੀ ਆਪਣੇ ਕੋਲੇ ਚੰਗਾ ਆ ਗਿਆ ਹਨਾ, ਆਪਣੇ ਬੇਲੀ ਮਿੱਤਰ ਨੂੰ ਕਿਸੇ ਨੂੰ ਰਖਵਾਤਾ ਤੇ ਆਪਾਂ ਮੰਨ ਲਓ ਵੀ ਆਏ ਆ ਵੀ ਕਿਸੇ ਬਾਈ ਭਾਈ ਨੂੰ ਹੀ ਆਪਾਂ ਹਨਾ, ਜਿਵੇਂ ਅੱਜ ਆ ਬਾਈ ਆ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਮਤਲਬ ਜਿਹੜਾ ਬੰਦਾ ਸ਼ੌਂਕ ਨਾਲ ਜਾਨਵਰ ਰੱਖਣ ਵਾਲਾ ਵੀ ਉਹਦੇ ਨਾਲ ਹੀ ਤੁਸੀਂ ਕਰਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿਹੜੀਆਂ ਕਿਹੜੀਆਂ ਨਸਲਾਂ ਇਸ ਟਾਈਮ ਆਪਣੇ ਕੋਲੇ ਹੈਗੀਆਂ ਨੇ?
ਨਸਲਾਂ ਆਪਣੇ ਕੋਲ ਇੱਕ ਦੋ ਜਾਨਵਰ ਮਾਰਵਾੜੀ ਹੈ ਜੀ, ਬਾਕੀ ਨੁਕਰੇ ਤੇ ਚੰਬੇ ਹੈ ਜੀ।
ਠੀਕ ਹੈ ਜੀ।
ਨੁਕਰਾ ਆਪਣੇ ਕੋਲੇ ਸਟੱਡ ਵੀ ਹੈ ਜੀ।
ਤੇ ਸੇਲ ਵਾਸਤੇ ਕਿੰਨੇ ਕੁ ਲੈ ਕੇ ਆਏ ਸੀਗੇ?
ਸੇਲ ਵਾਸਤੇ ਤਿੰਨ ਚਾਰ ਜਾਨਵਰ ਲੈ ਕੇ ਆਏ ਸੀ। ਆਜੋ ਆਜੋ ਬਾਈ, ਤਿੰਨ ਚਾਰ ਜਾਨਵਰ ਲੈ ਕੇ ਆਏ ਸੀ ਤੇ ਉਹਨਾਂ ਚੋਂ ਆਪਣਾ ਸੇਲ ਨਹੀਂ ਆਪਣਾ ਕੋਈ ਹੋਇਆ ਸੀਗਾ ਜਾਨਵਰ, ਕਿਉਂਕਿ ਇਹ ਮੰਡੀ ਜ਼ਿਆਦਾ ਮਾਰਵਾੜੀ ਦੀ ਮੰਡੀ ਹੈ, ਆਪਣੇ ਕੋਲ ਨੁਕਰੇ ਸੀ ਜਾਨਵਰ।
ਅੱਛਾ, ਠੀਕ ਹੈ ਜੀ। ਆਜੋ ਬਈ, ਇੱਥੇ ਆਜੋ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਤੇ ਆਪਣੇ ਕੋਲੇ ਇਸ ਟਾਈਮ ਵੀ ਤਿੰਨ ਚਾਰ ਜਾਨਵਰ ਹੈਗੇ, ਘੋੜੀਆਂ ਹੀ ਆ ਸਾਰੀਆਂ?
ਹਾਂਜੀ, ਸਾਰੀਆਂ ਘੋੜੀਆਂ ਹੈ।
ਕਿਹੜੀਆਂ ਕਿਹੜੀਆਂ ਨੇ ਇਸ ਟਾਈਮ ਆਪਣੇ ਕੋਲ?
ਨੁਕਰੀਆਂ ਦੋ ਜੀ, ਦੋ ਚੰਬੀਆਂ ਹੈ।
ਅੱਛਾ, ਦੋ ਨੁਕਰੀਆਂ ਨੇ। ਠੀਕ ਹੈ, ਜਿਹੜੀਆਂ ਪਿੱਛੇ ਆ।
ਹਾਂ, ਇੱਕ ਆ ਹੁਣੇ ਹੀ ਖਰੀਦੀ ਹੈ ਜੀ, ਆ ਬਾਈ ਤੋਂ ਲਈ ਆ ਹੁਣੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਇੱਕ ਮੈਂ ਤੁਹਾਡਾ ਬੋਰਡ ਲੱਗਿਆ ਦੇਖਿਆ ਸੀਗਾ, ਘੋੜੇ ਦੇ ਮੈਡਲ ਪਾਇਆ ਹੋਇਆ, ਉਹ ਤੁਹਾਡਾ ਚੈਂਪੀਅਨ ਘੋੜਾ ਵਾ?
ਉਹ ਚੈਂਪੀਅਨ ਦੀ ਉਹ 5 ਟਾਈਮ ਸ਼ੋਅ ਲੜਿਆ ਜੀ ਤੇ ਪ੍ਰਮਾਤਮਾ ਦੀ ਮਿਹਰ।
ਅੱਛਾ ਜੀ, ਮੈਂ ਦੇਖ ਸਕਦਾ ਉਹਦਾ ਬੋਰਡ ਲੱਗਿਆ ਹੋਇਆ?
ਹਾਂ, ਬਿਲਕੁਲ ਦੇਖ ਸਕਦੇ ਹਾਂ ਜੀ।
ਹਾਂਜੀ, ਮੈਂ ਇੱਕ ਮਿੰਟ ਬੋਰਡ ਲੈ ਕੇ ਆਉਣਾ ਜੀ ਚੱਕ ਕੇ।
ਕੱਲਾ ਬੋਰਡ ਹੀ ਹੈ ਜੀ, ਘੋੜਾ ਤਾਂ ਘਰੇ ਭੇਜਤਾ।
ਅੱਛਾ, ਠੀਕ ਹੈ ਜੀ।
ਘੋੜਾ ਨਹੀਂ, ਅਸਲ 'ਚ ਬਸ਼ੇਰਾ ਹੀ ਆ।
ਠੀਕ ਹੈ ਜੀ।
ਬੇਫਿਕਰ ਹੋ ਕੇ ਮੰਗਾ ਲਾ ਬਾਈ, ਮੈਂ ਪੁਲਿਸ 'ਚ ਹੀ ਆ ਬਾਈ, ਆਪਾਂ ਕਿਹੜਾ ਚੋਰ ਆ ਯਾਰ, ਆਪਾਂ ਚੋਰਾਂ।
ਬਾਕੀ ਜਿਹੜਾ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਚੈਂਪੀਅਨ ਘੋੜਾ ਵਾ ਜੀ, ਤੇ ਗੁਲਾਬ ਘੋੜੇ ਦਾ ਨਾਮ ਹੈ ਜੀ। ਬ੍ਰਦਰ ਹਾਰਸ ਸਟੱਡ ਫਾਰਮ ਦਾ ਇਹਨਾਂ ਦਾ ਹੈਗਾ ਜੀ, ਮੰਡੀ ਡੱਬਵਾਲੀ ਦਾ। ਭਾਈ ਇਹਦੇ ਬਾਰੇ ਦੱਸੋ ਜੀ ਮਾੜਾ ਮੋਟਾ ਵੀ ਕਿਹੜੀ ਨਸਲ ਹੈ ਜੀ, ਕੀ ਸੀਗਾ ਇਹ?
ਇਹ ਨੁਕਰਾ ਘੋੜਾ ਹੈ ਵੀਰੇ।
ਅੱਛਾ ਜੀ, ਨੁਕਰਾ ਘੋੜਾ ਵਾ।
ਹਾਂ, ਤੇ ਇਹ ਸਾਰਿਆਂ ਨੂੰ ਪਤਾ ਹੀ ਆ, ਉਹਨੇ ਦੱਸਣ ਦੀ ਲੋੜ ਨਹੀਂ ਹੈ ਨਾ ਵੀ ਇਹ ਨੁਕਰਾ ਹੈ ਜਾਂ ਹਨਾ।
ਹਾਂਜੀ, ਠੀਕ ਹੈ।
ਆਹ ਇਹਦੀ ਇੱਕ ਹੀ ਬੱਚੀ ਆਈ ਹੈ। ਇਹ ਘੋੜਾ ਨਹੀਂ, ਅਸਲ 'ਚ ਬਸ਼ੇਰਾ ਹੀ ਹੈ ਵੀਰੇ, ਦੋ ਦੰਦ ਹੈ।
ਅੱਛਾ ਜੀ, ਸਪੌਟਲੈਸ ਬਸ਼ੇਰੀ 47 ਦਿਨਾਂ ਦੀ।
ਹਾਂ, ਸਪੌਟਲੈਸ 47 ਦਿਨਾਂ ਦੀ।
ਅੱਛਾ, ਮਤਲਬ ਬਿਲਕੁਲ ਵਾਈਟ ਆ ਇਹ।
ਹਾਂ, ਇਹਦੀ ਹਾਈਟ ਗਰੋਥ ਤੇ ਉਹ, ਹਾਂ ਬਿਲਕੁਲ।
ਹਾਂਜੀ, ਠੀਕ ਹੈ।
ਇਹ ਆਪਣੇ ਫਲੈਕਸ ਤੇ ਮੰਨ ਲਓ ਥੋੜਾ ਜਿਹਾ ਉਹ ਸ਼ੋਅ ਨਹੀਂ ਕਰਦੀ ਨਾ, ਇਹ ਛੋਟੇ ਮੋਬਾਈਲ ਨਾਲ ਫੋਟੋ ਖਿੱਚੀ ਹੈ ਬਾਈ, ਤੇ ਜਿਵੇਂ ਉਹ ਤੁਹਾਡੇ ਵਰਗੇ ਬਾਈ ਨੇ ਕੈਮਰੇ ਨਾਲ ਖਿੱਚੀ ਹੁੰਦੀ ਤਾਂ ਉਹਦਾ ਬਹੁਤ ਫਰਕ ਪੈਣਾ ਸੀ।
ਅੱਛਾ, ਠੀਕ ਹੈ ਜੀ। ਹਾਂਜੀ, ਤੇ ਜਿਹੜਾ ਇਹ ਇੱਥੇ ਲੈ ਕੇ ਵੀ ਆਏ ਸੀ ਇਹਨੂੰ?
ਇਹ ਇੱਥੇ ਲੈ ਕੇ ਆਂਦਾ ਸੀ ਇੱਕ ਦਿਨ ਹੀ, ਫਿਰ ਥੋੜੀ ਗਰਮੀ ਕਰਕੇ ਜੀ ਫਿਰ ਇਹਨੂੰ ਵਾਪਸ ਲੈ ਗਏ ਸੀ ਪਿੰਡ।
ਅੱਛਾ, ਠੀਕ ਹੈ। ਅੱਛਾ, 70 ਇੰਚ ਹਾਈਟ ਹੈ ਇਹਦੀ।
ਇਹਦੀ 70 ਇੰਚ ਪ੍ਰੋਪਰ।
ਗੁਲਾਬ ਨਾਮ ਆ।
ਹਾਂ, ਇਹ ਦੋ ਦੰਦ ਹੈ ਜੀ ਹਜੇ। ਆ ਤੁਹਾਡੇ ਇੱਧਰ ਆ ਪੂਰੀ ਫੋਟੋ।
ਅੱਛਾ ਜੀ, ਇਹ ਫੁੱਲ ਫੋਟੋ ਆ ਉਹਦੀ। ਠੀਕ ਹੈ ਜੀ। ਇੱਕ ਦਿਨ ਵਾਸਤੇ ਮਤਲਬ ਇੱਥੇ ਤੁਸੀਂ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਿਹਦਾ ਬੱਚਾ ਇਹ?
ਇਹ ਸ਼ਹਿਜ਼ਾਦ ਘੋੜਾ ਜੀ, ਮਾਲੇ ਵਾਲੇ ਬਾਈ ਹੁਰੀਆ ਯਾਦਵਿੰਦਰ ਹੁਰੀ।
ਠੀਕ ਹੈ।
ਦੂਜੇ ਬਾਈ ਦਾ ਕੀ ਨਾਮ ਸੀ?
ਆ ਦੂਜਾ ਮੀਤ ਆ ਬਈ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਦੂਜੇ ਬਾਈ ਦਾ ਨਾਮ ਮੀਤ ਹੈ ਮੌਕੇ।
ਅੱਛਾ, ਇੱਕ ਦਿਨ ਵਾਸਤੇ ਲੈ ਕੇ ਆਏ ਸੀਗੇ ਤੁਸੀਂ ਇਹਨੂੰ?
ਹਾਂ, ਇਹ ਉਹਦਾ ਬੱਚਾ ਤੇ ਦਲਸ਼ੇਰ ਕਾਕੀ ਦਾ ਪੁੱਤ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਜਿਹੜੀ ਸੀਗੀ ਉਹ ਡਾਇਰੈਕਟ ਹਾਥੀ ਦੀ ਸੀ।
ਹਾਂ।
66 ਇੰਚ ਇਹਦੀ ਮਾਂ ਦੀ ਹਾਈਟ ਹੈ ਜੀ।
ਅੱਛਾ, 66 ਇੰਚ ਇਹਦੀ, 70 ਇੰਚ ਇਹਦੀ ਸੀ।
ਤੇ ਹਾਂ, ਉਹ ਹਾਥੀ ਫਿਰ ਉਹ ਭਾਗਸਰ ਵਾਲੇ ਸੁਲਤਾਨ ਦਾ ਸੀ। ਇਹ ਦੋਨੇ ਪਾਸੇ ਹੀ ਜਿਹੜੀਆਂ ਲਾਈਨਾਂ ਉਹ ਨੁਕਰਾ ਹੀ ਆ ਗਿਆ ਜੀ, ਪਿਓ ਵਾਲੇ ਪਾਸੇ ਵੀ ਤੇ ਮਾਂ ਵਾਲੇ ਪਾਸੇ ਵੀ।
ਠੀਕ ਹੈ। ਠੀਕ ਹੈ ਜੀ। ਠੀਕ ਠੀਕ ਹੈ। ਤੇ ਇਹਦਾ ਬਸ਼ੇਰਾ ਇਹ ਸਪੌਟਲੈਸ ਆ ਟੋਟਲੀ ਹੈ ਸਾਨੂੰ?
ਵਛੇਰਾ ਨਹੀਂ, ਵਛੇਰੀ। ਹਾਂਜੀ।
ਅੱਛਾ, ਬਸ਼ੇਰੀ ਹੈ।
ਹਾਂ, ਭਰਾ ਪਵਨ ਨਹਿਰਾ ਅਬੂ ਸ਼ਹਿਰ ਤੋਂ, ਤੇ ਉਹ ਸਾਡੇ ਮਾਮਾ ਜੀ ਹੋਰੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਬੈਠੇ ਬੈਠੇ ਨੇ ਪ੍ਰੋਗਰਾਮ ਬਣਾ ਲਿਆ ਜਦੋਂ ਲੈਣ ਦਾ ਸਬੱਬ ਬਣਦਾ, ਤੇ ਬੈਠੇ ਬੈਠੇ ਨੇ ਪ੍ਰੋਗਰਾਮ ਬਣਾ ਲਿਆ।
ਅੱਛਾ। ਹਾਂਜੀ।
ਦੋ ਦਿਨਾਂ ਚ ਤੇ ਤਿੰਨ ਦਿਨਾਂ ਚ ਤੇ ਘੋੜੇ ਦੀ ਸਾਰੀ ਪੇਮੈਂਟ ਕਰਕੇ ਘੋੜਾ ਲਿਆ।
ਹਾਂਜੀ। ਠੀਕ ਹੈ ਜੀ, ਜਿਹੜਾ ਗੁਲਾਬ ਲਿਆ ਸੀ ਤੁਸੀਂ।
ਗੁਲਾਬ ਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ ਪ੍ਰਮਾਤਮਾ ਬਣੀ ਹੋਈ, ਇਹ ਪ੍ਰਮਾਤਮਾ ਨੇ ਜਾਨਵਰ ਹੀ ਇਹੋ ਜਿਹਾ ਦਿੱਤਾ ਜੀ ਤੇ ਸਾਡਾ ਕੋਈ ਇਕੱਲਿਆਂ ਦਾ ਨਹੀਂ।
ਹਾਂਜੀ। ਤਾਂ ਹੀ ਫਿਰ ਤੁਹਾਡਾ ਆਲ ਟਾਈਮ ਚੈਂਪੀਅਨ ਆ ਹੁਣ।
ਇਹ ਜਿੰਨੇ ਆਉਂਦੇ ਆ ਹਨਾ ਸਾਡੇ ਕੋਲ ਬੇਲੀ ਮਿੱਤਰ, ਜਾਂ ਇੱਥੇ ਵੀ ਤੁਸੀਂ ਦੇਖਿਆ ਹੋਊ, ਹੁਣ ਤਾਂ ਚਲੋ ਸਾਰੇ ਹੀ ਘਟ ਗਏ, ਮੇਲੇ 'ਚ ਤੁਰੇ ਫਿਰਦੇ ਆ।
ਹਾਂਜੀ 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 ਹਾਂਜੀ, ਕਿਉਂਕਿ ਹੁਣ ਅੱਜ ਮੇਲੇ ਦਾ ਇੱਕ ਲਾਸਟ ਦਿਨ ਆ।
30-35 ਜਾਣੇ ਅਸੀਂ ਉਹੀ ਇਕੱਠੇ ਹੀ ਹੁੰਨੇ ਆ।
ਠੀਕ ਹੈ ਜੀ।
ਕਿਸੇ ਨੂੰ ਨਹੀਂ ਪਤਾ ਵੀ ਇਹ ਘੋੜਾ ਕਿਹਦਾ, ਤੇ ਨਾ ਹੀ ਕਿਸੇ ਨੂੰ ਐ ਪਤਾ ਵੀ ਇਹਨੂੰ ਛੱਡੂਗਾ ਕੌਣ।
ਠੀਕ ਹੈ ਜੀ।
ਜਿਹੜਾ ਆਇਆ ਉਹੀ ਛੱਡ ਕੇ ਘੋੜਾ, ਚਲੋ ਜੀ ਘੋੜੀ ਆਈ, ਜਿਹੜਾ ਆਇਆ ਉਸੇ ਨਹੀਂ ਛੱਡਦਾ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਐਂ ਮੰਨ ਲਓ ਜੀ 30-35 ਜਾਣੇ।
ਠੀਕ ਹੈ ਜੀ, ਜਿਵੇਂ ਤੁਹਾਡਾ ਗਰੁੱਪ ਆ ਪੂਰਾ।
ਹਾਂ, ਗਰੁੱਪ ਹੈ।
ਹਾਂਜੀ
ਤੇ ਸਾਡਾ ਇਕੱਲਿਆਂ ਦਾ ਨਹੀਂ ਜੀ, ਇਹ ਸਾਰੇ ਜਿੰਨੇ ਚਾਹਣ ਵਾਲੇ ਆ, ਜਿਹਦੇ ਕੋਲੇ ਵੀ ਘੋੜੀ ਰੱਖੀ ਹੈ ਜੀ, ਇਹ ਘੋੜਾ ਉਸੇ ਦਾ ਹੀ ਹੈ।
ਹਾਂਜੀ। ਠੀਕ ਹੈ ਜੀ। ਤੇ ਸਟੱਡ ਸਰਵਿਸ ਵੀ ਹੈਗੀ ਆ ਆਪਣੇ? ਤੇ ਕੀ ਚਾਰजेस ਲੈਂਦੇ ਹੋ?
ਸਟੱਡ ਸਰਵਿਸ ਹੈਗੀ ਹੈ ਜੀ, 31,000 ਰੁਪਿਆ ਫੀਸ ਹੈ।
31,000 ਰੁਪਇਆ ਫੀਸ। ਅਗਰ ਇਹਦੇ ਤੋਂ ਆ, ਉਹਦੀ ਵੀ 31,000 ਹੀ ਹੈ?
ਹਾਂ, ਬਸ ਇਹਦੀ ਕਵਰਿੰਗ ਫੀਸ 31,000 ਰੁਪਿਆ ਜੀ।
ਠੀਕ ਹੈ ਜੀ, ਠੀਕ।
ਪਰ ਆਪਣਾ ਐ ਨਹੀਂ ਜੀ ਬਾਈ ਆਪਾਂ ਵੀ ਇੱਕ ਵਾਰੀ ਛੱਡਦੇ ਆ ਜਾਂ ਦੋ ਵਾਰੀ ਛੱਡਦੇ ਆ, ਘੋੜੀ ਸਾਫ਼ ਹੋਵੇ ਅਗਲੇ ਦੀ ਹਨਾ, ਘੋੜੀ 'ਚ ਦਿੱਕਤ ਨਾ ਹੋਵੇ।
ਹਾਂਜੀ। ਠੀਕ ਹੈ ਜੀ। ਹਾਂਜੀ, ਜਿਵੇਂ ਕੋਈ ਮੈਡੀਕਲ ਇਸ਼ੂ, ਹੈਲਥ ਇਸ਼ੂ ਨਾ ਹੋਵੇ।
ਆਪਾਂ ਮੰਨ ਲਓ ਦੋ ਵਾਰੀ ਵੀ, ਤਿੰਨ ਵਾਰੀ ਵੀ, ਮੰਨ ਲਓ ਇੱਥੋਂ ਤੱਕ ਵੀ ਆਪਾਂ ਚਾਰ ਵਾਰੀ ਵੀ ਘੋੜਾ ਛੱਡਦੇ ਹਾਂ ਉਸੇ ਫੀਸ ਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬ੍ਰਦਰਜ਼ ਹਾਰਸ ਸਟੇਬਲ ਤੁਹਾਡਾ ਨਾਮ, ਮੰਡੀ ਡੱਬਵਾਲੀ ਚ ਹੈ?
ਹਾਂਜੀ, ਆਹ ਨੰਬਰ ਹੈਗੇ ਆ ਜੀ, ਆਹ ਹੈਗੇ ਆ ਨੰਬਰ ਦੋ ਉਧਰ ਹੈਗੇ ਆ ਜੀ, ਉਹਨਾਂ ਤੇ ਮਾੜਾ ਜਿਹਾ ਜ਼ੂਮ ਕਰ ਦਿਓ।
ਠੀਕ ਹੈ ਜੀ। ਤੇ ਠੀਕ ਹੈ ਜੀ। ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ ਜੀ, ਗੁਰਪਿਆਸ ਵਿਰਕ 70730 83633 ਇਹਨਾਂ ਦਾ ਕੰਟੈਕਟ ਨੰਬਰ ਹੈ ਜੀ।
ਉਹ ਵੀ ਨੰਬਰ ਹੈਗੇ ਜੀ। ਹਾਂ,
ਤੇ ਬਾਕੀ ਇੱਕ ਦੋ ਨੰਬਰ ਇਹਨਾਂ ਦੇ ਆ ਵੀ ਲੱਗੇ ਹੋਏ ਆ, ਤਰਸੇਮ ਵਿਰਕ ਤੇ ਪਵਨ ਨਹਿਰ।
ਬਸ ਉਹ ਪਵਨ ਨਹਿਰਾ ਦਾ ਹੀ ਬੋਲ ਦਿਓ ਜੀ, 81682 47147।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਜਿਹੜੇ ਪਵਨ ਨਹਿਰ ਆ ਜੀ, ਉਹਨਾਂ ਦਾ ਨੰਬਰ ਥੱਲੇ ਹੈਗਾ ਜੀ। ਕੋਈ ਵੀ ਤਰ੍ਹਾਂ ਦੀ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਸਟੱਡ ਸਰਵਿਸ ਲੈਣਾ ਚਾਹੁੰਦੇ ਹੋ ਤੁਸੀਂ।
ਇਹੀ ਹੈ ਜੀ, ਮੈਂ ਤਾਂ ਇਕੱਲੇ ਆਏ ਕੈਮਰੇ ਜੇ ਮੂਹਰੇ ਆਉਣ ਵਾਲਾ ਹੀ ਆ, ਇਹਨਾਂ ਆਹ ਹੀ ਆਹ ਹੈਗਾ, ਆਹ ਬਾਈ ਵਰਗੇ, ਪਵਨ ਵਰਗੇ, ਇਹਨਾਂ ਕੋਲ ਹੀ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ। ਬਾਕੀ ਪਿੱਛੇ ਵੀ ਆਪਣੇ ਤੁਹਾਡੀਆਂ ਤਿੰਨ ਘੋੜੀਆਂ ਤੁਸੀਂ ਲੈ ਕੇ ਆਏ ਹੋਏ ਹੋ, ਉਹ ਵੀ ਦਿਖਾਓ ਮਾੜੀ ਯਾਰ।
ਹਾਂਜੀ, ਆ ਜਾਓ,
ਹਾਂਜੀ, ਆਜੋ ਗੋਗੀ ਵੀਰੇ, ਆਜੋ।
ਚੱਲਦੇ ਆਂ ਬਾਈ, ਚੱਲਦੇ ਆਂ ਆਪਾਂ 2 ਮਿੰਟ ਬਾਈਆਂ ਨਾਲ ਕਰ ਲਈਏ ਵਿਚਾਰ ਚਰਚਾ। ਇਹ ਬਾਈ ਇਹ ਗੱਭਣ ਹੈ ਜੀ, ਇਹਦੀ 64 64.5 ਦੇ ਲਗਭਗ ਹਾਈਟ ਹੈ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਆਪਣੀ, ਅੱਛਾ ਜੀ, ਠੀਕ ਹੈ, ਠੀਕ ਠੀਕ ਹੈ।
ਇਹ ਸਮੁੰਦਰ ਘੋੜੇ ਦੀ ਹੈ ਜੀ, ਜਿਹੜਾ ਭਲਵਾਨ ਸਿਮਰਤ ਭਲਵਾਨ ਬਾਈ ਕੋਲੇ।
ਹੈਗੀ ਇਹ ਵੀ ਨੁਕਰੀ ਆ ਇਹ?
ਇਹ ਨੁਕਰੀ। ਹਾਂਜੀ ਹਾਂਜੀ
ਅੱਛਾ, ਨੁਕਰੀ ਹੋਈ ਆ। ਠੀਕ ਹੈ ਜੀ। ਉਹ ਮਤਲਬ ਸਪੌਟਲੈਸ, ਮਤਲਬ ਉਹ ਚ ਦਾਗ ਨਹੀਂ ਹੁੰਦੇ ਹੈਗੇ ਜਿਵੇਂ ਇਹਦੇ ਚ।
ਹਾਂ, ਜਿਹੜੇ ਤੇ ਦਾਗ ਹੁੰਦੇ ਆ ਇਹਨੂੰ ਫੁਲਕਾਰੀ ਕਹਿ ਦਿੰਦੇ ਆ ਜੀ।
ਅੱਛਾ, ਠੀਕ ਹੈ।
ਹਾਂਜੀ,
ਇਹ ਛੇ ਗੱਭਣ ਆ। ਕਿੰਨੇ ਟਾਈਮ ਦੀ ਹੈ ਇਹ?
ਇਹ 3 ਕੁ ਮਹੀਨਿਆਂ ਦੇ ਲਗਭਗ ਗੱਭਣ ਹੈ ਜੀ।
ਠੀਕ। ਤੇ ਇਹਦੀ ਹਾਈਟ ਕਿੰਨੀ ਆ?
ਇਹਦੀ 64 ਹੈ ਜੀ।
ਅੱਛਾ, 64। ਕਿੰਨੀ ਏਜ ਦੀ ਆ ਇਹ?
ਇਹ ਬਸ 5 ਸਾਲਾਂ ਦੇ ਲਗਭਗ ਉਮਰ ਹੈ ਇਹਦੀ।
ਅੱਛਾ, 5 ਸਾਲਾਂ ਦੇ ਲਗਭਗ ਉਮਰ। ਅੱਛਾ, ਛੇ ਸ਼ੋਅ ਵਾਸਤੇ ਹੀ ਲੈ ਕੇ ਆਏ, ਸੇਲ ਵਾਸਤੇ ਤਾਂ ਨਹੀਂ?
ਹਾਂ, ਇਹ SHOW ਵਾਸਤੇ ਲੈ ਕੇ ਆਏ।
ਅੱਛਾ, ਸ਼ੋਅ ਵਾਸਤੇ ਲੈ, ਸੇਲ ਨਹੀਂ ਹੈ ਇਹ।
ਫਿਰ ਉਹ ਘਰੇ ਸਾਂਭਣ ਸੁੰਭਣ ਦਾ ਬੰਦਾ ਨਹੀਂ ਰਹਿੰਦਾ ਜੀ, ਹੁਣ ਸਾਰੇ ਤਾਂ ਅਸੀਂ ਇੱਥੇ ਆਏ ਫਿਰਦੇ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਨੈਕਸਟ ਆਪਣੇ ਜੀ ਇੱਧਰ ਆ ਗਈ, ਇਹ ਵੀ ਘੋੜੀ ਆ?
ਇਹ ਘੋੜੀ ਹੈ ਜੀ, ਇਹਦੀ 7 ਸਾਲ ਉਮਰ ਹੈ ਜੀ, ਇਹ 3 3.5 ਮਹੀਨੇ ਗੱਭਣ ਹੈ।
ਅੱਛਾ, ਠੀਕ ਹੈ ਜੀ।
ਇਹ ਆਪਾਂ ਗੱਭਣ ਹੀ ਲਈ ਸੀਗੀ।
ਠੀਕ ਹੈ ਜੀ।
ਹਾਂ, ਆਹ ਵਛੇਰੀ ਹੈ, ਇਹ ਵੀ ਆਪਣੇ ਘੋੜੇ ਤੋਂ ਹੀ ਗੱਭਣ ਹੈ ਜੀ।
ਅੱਛਾ, ਇਹ ਵਿਸ਼ੇਰੀ।
ਇਹ ਦੋ ਦੰਦ ਹੈ, ਇਹਦੀ 61 ਦੇ ਲਗਭਗ ਹਾਈਟ ਹੈ, 61 ਇੰਚ।
ਠੀਕ ਹੈ ਜੀ। ਇਹਦੀ ਕਿੰਨੀ ਹਾਈਟ ਆ ਤੇ ਉਹਦੀ?
ਇਹਦੀ ਵੀ 61 ਹੀ ਹੈ ਜੀ।
ਅੱਛਾ, ਉਹਦੀ ਵੀ 61, ਇਹਦੀ ਵੀ 61। ਤੇ ਏਜ ਕਿੰਨੀ ਹੈ ਇਹਨਾਂ ਦੀ?
ਇਹ ਦੋ ਦੰਦ ਹੈ ਜੀ ਤੇ ਇਹ ਮੰਨ ਲਓ ਵੀ 7 ਸਾਲਾਂ ਦੀ ਕੁੜੀ ਹੈ, 6.5।
ਅੱਛਾ, ਠੀਕ ਹੈ ਜੀ। ਤੇ ਬ੍ਰਦਰਜ਼ ਹਾਰਸ ਸਟੇਬਲ ਤੁਹਾਡਾ ਨਾਮ, ਮੰਡੀ ਡੱਬਵਾਲੀ ਚ ਇਹ?
ਹਾਂਜੀ, ਆਹ ਨੰਬਰ ਹੈਗੇ ਆ ਜੀ, ਆਹ ਹੈਗੇ ਆ ਨੰਬਰ, ਦੋ ਉਧਰ ਹੈਗੇ ਆ ਜੀ, ਉਹਨਾਂ ਤੇ ਮਾੜਾ ਜਿਹਾ ਜ਼ੂਮ ਕਰ ਦਿਓ।
ਠੀਕ ਹੈ ਜੀ। ਤੇ ਠੀਕ ਹੈ ਜੀ। ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ ਜੀ, ਗੁਰਪਿਆਸ ਵਿਰਕ, 70730 83633 ਇਹਨਾਂ ਦਾ ਕੰਟੈਕਟ ਨੰਬਰ ਹੈ ਜੀ।
ਉਹ ਵੀ ਨੰਬਰ ਹੈਗੇ ਜੀ। ਹਾਂ,
ਤੇ ਬਾਕੀ ਇੱਕ ਦੋ ਨੰਬਰ ਇਹਨਾਂ ਦੇ ਆ ਵੀ ਲੱਗੇ ਹੋਏ ਆ, ਤਰਸੇਮ ਵਿਰਕ ਤੇ ਪਵਨ ਨਹਿਰ।
ਬਸ ਉਹ ਪਵਨ ਨਹਿਰਾ ਦਾ ਹੀ ਬੋਲ ਦਿਓ ਜੀ, 81682 47147।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਜਿਹੜੇ ਪਵਨ ਨਹਿਰ ਆ ਜੀ, ਉਹਨਾਂ ਦਾ ਨੰਬਰ ਥੱਲੇ ਹੈਗਾ ਜੀ। ਕੋਈ ਵੀ ਤਰ੍ਹਾਂ ਦੀ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਸਟੱਡ ਸਰਵਿਸ ਲੈਣਾ ਚਾਹੁੰਦੇ ਹੋ ਤੁਸੀਂ।
ਇਹੀ ਹੈ ਜੀ, ਮੈਂ ਤਾਂ ਇਕੱਲੇ ਆਏ ਕੈਮਰੇ ਜੇ ਮੂਹਰੇ ਆਉਣ ਵਾਲਾ ਹੀ ਆ।
ਹਾਂਜੀ ਹਾਂਜੀ
ਇਹਨਾਂ ਆਹ ਹੀ ਆਹ ਹੈਗਾ, ਆਹ ਬਾਈ ਵਰਗੇ, ਪਵਨ ਵਰਗੇ, ਇਹਨਾਂ ਕੋਲ ਹੀ ਆ।
ਹਾਂਜੀ, ਕੋਈ ਚੱਕਰ ਹੀ ਨਹੀਂ।
ਮੈਂ ਤਾਂ ਬਸ ਫੋਟੋ ਫੋਟੋ ਹੀ ਖਿਚਾ ਕੇ ਡੰਗਾ ਲਾ ਲੈਣਾ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕੋਈ ਗੱਲ ਨਹੀਂ ਸਰ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਹਾਂਜੀ, ਗੱਲਬਾਤ ਕਰਨ ਵਾਸਤੇ।
ਮਿਹਰਬਾਨੀ ਜੀ।
ਠੀਕ ਹੈ ਜੀ। ਤੇ ਇੱਕ ਆਪਾਂ ਸੀਗੇ ਜੀ ਮੇਲੇ ਤੇ ਜੱਸੀ ਸਟੱਡ ਫਾਰਮ ਤੋਂ ਆਪਾਂ ਮਿਲੇ। ਕਿਹੜਾ ਪਿੰਡ ਆ ਬਾਈ ਆਪਣਾ?
ਨੰਗਲ ਖੁਰਦ ਵੀਰੇ, ਨੰਗਲ ਖੁਰਦ।
ਹਾਂਜੀ, ਨੰਗਲ ਖੁਰਦ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਗਰੇਵਾਲ।
ਗਗਨਦੀਪ ਸਿੰਘ। ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਇੱਥੇ ਆਇਆ ਨੂੰ?
5 ਦਿਨ ਹੋ ਗਏ ਵੀਰੇ।
ਤੇ ਕਿੱਦਾਂ ਦਾ ਰਿਸਪੌਂਸ? ਸੇਲ ਪਰ ਸੇਲ ਵਾਸਤੇ ਹੀ ਲੈ ਕੇ ਆਏ ਹੋ? ਵਧੀਆ ਸੇਲ ਹੋ ਗਈ?
ਹਾਂਜੀ, ਸੇਲ ਵਾ। ਹਾਂਜੀ, 12 13 ਘੋੜੀਆਂ ਸੀਗੀਆਂ।
ਠੀਕ ਹੈ ਜੀ, ਠੀਕ ਹੈ ਜੀ। 12 13 ਘੋੜੀਆਂ ਸੀ, ਬਸ ਆਹੀ 4 5 ਤੁਹਾਡੀ ਬੱਚੀ।
ਹਾਂ, ਚਾਰ ਰਹੀਆਂ ਵੀ।
ਠੀਕ ਹੈ।
ਹਾਂ,
ਆ ਵੀ ਆਪਣੀ ਹੀ ਤਿੰਨੇ ਚਾਰੇ?
ਹਾਂਜੀ।
ਕਿਹੜੀ ਹੈ ਜੀ ਆਹ ਪਹਿਲੀ?
ਇਹ ਬਿੰਜਲ ਤੋਂ ਘੋੜਾ ਵਾ।
ਅੱਛਾ ਜੀ, ਘੋੜਾ ਵਾ ਇਹ?
ਨਹੀਂ, ਉਹਦੀ ਬੱਚੀ ਹੈ ਜੀ।
ਅੱਛਾ, ਉਹਦੀ ਪੁੱਤ ਬਿੰਜਲ ਦੀ ਬੱਚੀ ਆ।
ਹਾਂ, ਬਿੰਜਲ ਤੋਂ ਘੋੜਾ ਇੱਕ, ਉਹਨਾਂ ਦੀ ਬੱਚੀ ਹੈ।
ਠੀਕ ਹੈ ਜੀ। ਕਿੰਨੀ ਹਾਈਟ ਹੈ ਜੀ?
ਇਹਦੀ ਹੋ ਗਈ 62 62।
62 ਹੋ। ਕਿੰਨੀ ਏਜ ਹੈ?
ਇਹਦੀ ਹੈਗੀ 5 ਸਾਲ।
ਅੱਛਾ, 5 ਸਾਲ ਏਜ। ਬਿੰਜਲ ਤੋਂ ਬੱਚੀ ਹੈ। ਕਿਹੜੀ ਹੈ ਨਸਲ, ਕਿਹੜੀ ਹੈ?
ਮਾਰਵਾੜੀ।
ਅੱਛਾ, ਮਾਰਵਾੜੀ ਹੈ। ਠੀਕ ਹੈ। ਤੇ ਅੱਗੇ ਵੀ ਉਹ ਵੀ ਘੋੜੀਆਂ ਹੀ ਆ ਦੋਨੇ?
ਹਾਂ ਬਈ,
ਅੱਛਾ ਜੀ। ਇਹ ਕਿਹੜੀ ਹੈ?
ਇਹ ਹੈਗੀ ਪਾਰਸ ਦੀ ਵੀਰੇ।
ਪਾਰਸ ਦੀ ਬੱਚੀ ਹੈ।
ਹਾਂਜੀ,
ਠੀਕ ਹੈ ਜੀ। ਇਹ ਵੀ ਮਾਰਵਾੜੀ ਹੋਈ ਹੈ?
ਇਹ ਵੀ ਮਾਰਵਾੜੀ ਹੈ, ਪਾਰਸ ਦੀ ਬੱਚੀ ਆ।
ਕਿੰਨੀ ਏਜ ਹੈ ਜੀ?
ਇਹਦੀ ਹੋ ਵੀਰੇ 3 ਕੁ ਸਾਲ।
3 ਸਾਲ। ਕਿੰਨੀ ਹਾਈਟ ਕਿੰਨੀ ਹੈ?
ਇਹਦੀ ਹੋ ਗਈ 61, 61.5 ਜਾਂ 61 ਦਾ।
61, 61.5। ਇਹ ਵੀ ਮਾਰਵਾੜੀ, ਆ ਵੀ ਮਾਰਵਾੜੀ ਸੀ, ਇਹ ਵੀ ਮਾਰਵਾੜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਨੈਕਸਟ ਆ, ਉਹ ਵੀ ਮਾਰਵਾੜੀ ਹੈ?
ਉਹ ਹਾਂਜੀ, ਇਹ ਪ੍ਰੈਗਨੈਂਟ ਆ ਵੀਰੇ, 6 ਮਹੀਨਿਆਂ ਦੀ।
ਅੱਛਾ, ਇਹ ਪ੍ਰੈਗਨੈਂਟ। ਅੱਛਾ, ਇਹ ਵੀ ਸੇਲ ਵਾਸਤੇ ਨੇ? ਇਹ ਵੀ ਸੇਲ ਵਾਸਤੇ ਹੀ ਸਾਰੀਆਂ।
ਹਾਂਜੀ। ਹਾਂਜੀ, ਇਹ ਰਾਜਹੰਸ ਦੀ ਹੈ ਵੀਰੇ।
ਮਾਰਵਾੜੀ ਹੈ ਜੀ ਨਸਲ?
ਹਾਂਜੀ, ਮਾਰਵਾੜੀ।
ਰਾਜਹੰਸ ਦੀ ਬੱਚੀ ਹੈ।
ਹਾਂਜੀ,
ਕਿੰਨੀ ਹਾਈਟ ਹੈ ਜੀ?
ਇਹਦੀ 60 ਪਲੱਸ ਹੀ ਹੋਊਗੀ ਵੀਰੇ।
60 ਪਲੱਸ। ਤੇ ਕਿੰਨੀ ਏਜ ਹੈ?
ਇਹਦੀ 5 ਸਾਲ ਹੋ ਗਏ।
5 ਸਾਲ। ਸਾਰੀਆਂ ਮਤਲਬ ਤਿੰਨੋਂ ਸੇਲ ਵਾਸਤੇ, ਤਿੰਨੋਂ ਮਾਰਵਾੜੀ ਹੋਈ ਆ।
ਹਾਂਜੀ, ਇੱਕ ਸੀਗੀ ਚੰਬੀ ਆਪਣੇ ਕੋਲ, ਉਹ ਮੈਨੂੰ ਲੱਗਦਾ ਚੜਾ ਲਈ, ਬਾਕੀ ਵੀ ਸੇਲ ਹੋ ਗਈਆਂ।
ਅੱਛਾ ਜੀ, ਠੀਕ ਹੈ ਜੀ। ਤੇ ਬਸ਼ੇਰਾ ਵਾ ਆਪਣਾ?
ਹਾਂਜੀ।
ਇਹ ਘੋੜਾ ਵਾ?
ਹਾਂਜੀ, ਇਹ ਬੱਚਾ ਇੱਥੋਂ ਹੀ ਲਿਆ ਹੈ।
ਇਹ ਵੀ ਇੱਥੇ ਹੀ ਲਿਆ ਫਿਰ?
ਹਾਂਜੀ, ਚਾਚਾ ਜੀ ਨੂੰ ਪਸੰਦ ਆ ਗਿਆ।
ਅੱਛਾ, ਅੱਛਾ, ਇਹ ਸੇਲ ਵਾਸਤੇ ਲਿਆਂਦਾ ਵਾ?
ਇਹ ਲੈ ਲਿਆ। ਨਹੀਂ, ਬਸ ਚਾਚਾ ਜੀ ਨੂੰ ਦੇਣਾ, ਘਰੇ ਭੇਜਣਾ।
ਅੱਛਾ, ਘਰੇ ਭੇਜਣਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਘਰੇ ਵੀ ਹੈਗੇ ਆ।
ਅੱਛਾ, ਪ੍ਰੋਪਰ ਸਟੱਡ ਫਾਰਮ ਆਪਣਾ?
ਕਾਲੇ ਕਾਂਟੇ ਦਾ ਹਾਂਜੀ, ਦੋ ਆ ਕਾਲੇ ਕਾਂਟੇ ਦੇ ਡਾਇਰੈਕਟ।
ਅੱਛਾ।
ਇੱਕ ਹੈਗਾ 5 ਸਾਲ ਦਾ।
ਹਾਂਜੀ।
ਇੱਕ ਹੈਗਾ ਸਾਲ ਦਾ।
ਠੀਕ ਹੈ ਜੀ। ਤੇ ਕਿਹੜਾ ਪਿੰਡ ਆਪਣਾ? ਪੱਖੋਵਾਲ?
ਪੱਖੋਵਾਲ ਕੋਲ ਨੰਗਲ ਖੁਰਦ।
ਅੱਛਾ, ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ?
ਲੁਧਿਆਣੇ ਪੈਂਦਾ।
ਲੁਧਿਆਣਾ ਹੀ ਪੈਂਦਾ। ਅੱਛਾ, ਠੀਕ ਹੈ। ਤੇ ਕੰਟੈਕਟ ਨੰਬਰ ਕਿੰਨੇ ਆਪਣੇ?
98567 6002।
ਹਾਂਜੀ, ਠੀਕ ਹੈ, 98567 6002।
6002।
ਕਿਹੜਾ ਸਟੱਡ ਫਾਰਮ ਦਾ ਨਾਂ ਕੀ ਹੈ?
Jassi stud farm.
Jassi stud farm, ਠੀਕ ਹੈ।
Nangal Khurd.
Sale purchase ਦਾ ਕੰਮ ਵੀ ਕਰਦੇ ਆ, ਸਟੱਡ ਦਾ ਕੰਮ ਵੀ ਹੈਗਾ?
ਹਾਂ ਹਾਂਜੀ, ਸੇਲ ਦਾ ਵੀ, ਸਟੱਡ ਦਾ ਵੀ ਹੈ।
ਠੀਕ ਠੀਕ ਹੈ ਜੀ। ਮੇਨ ਮਤਲਬ ਆਪਣੇ ਕੋਲ ਇੱਥੇ ਮਾਰਵਾੜੀ ਜ਼ਿਆਦਾ ਸੀਗੇ, ਤੇ ਜਿਵੇਂ ਤੁਸੀਂ ਕਹਿ ਰਹੇ ਹੋ 10 12 ਲੈ ਕੇ ਸਾਰੇ ਮਾਰਵਾੜੀ ਹੀ ਸੀਗੇ?
ਹਾਂ, ਇਹ ਸੇਲ ਵਾਲੇ ਸੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ
ਆਪਣੇ ਕੋਲ ਇੱਕ ਇਬਾਦਤ ਦੀ ਬੱਚੀ ਆ ਘਰੇ ਹੀ।
ਠੀਕ ਹੈ ਜੀ।
ਤੇ ਇੱਕ ਹੈਗੀ ਆ ਖਲੀਫੇ ਦੀ ਆ।
ਠੀਕ ਹੈ।
ਜਿਵੇਂ ਵਧੀਆ ਜਾਨਵਰ ਹੈਗੇ ਆ ਘਰੇ।
ਹਾਂਜੀ ਹਾਂਜੀ, ਮਤਲਬ ਵਧੀਆ ਨਸਲ ਦੇ ਜਿਹੜੇ।
ਹਾਂ, ਉਹ ਘਰੇ ਹੈਗੇ ਆ।
ਠੀਕ ਹੈ।
ਉਹ ਘਰੇ।
ਸਟੱਡ ਫਾਰਮ ਪ੍ਰੋਪਰ ਆਪਣਾ ਬਣਾਇਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਸਰ, ਹਾਂਜੀ, ਪਹੁੰਚਾਂਗੇ ਜ਼ਰੂਰ ਤੁਹਾਡੇ ਸਟੱਡ ਫਾਰਮ ਤੇ ਵੀਡੀਓ ਕਰਨ ਵਾਸਤੇ special.
ਇੱਕ ਠੀਕ ਹੈ ਵੀਰੇ, thank you.
Thank you, thank you sir. ਲਓ ਜੀ, ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਜਗਰਾਉਂ ਸ਼ਹਿਰ ਦੇ ਵਿੱਚ ਜਿਹੜਾ ਘੋੜਿਆਂ ਦਾ ਮੇਲਾ ਚੱਲਦਾ ਪਿਆ ਸੀਗਾ ਜੀ। ਤੁਹਾਨੂੰ ਜਿੰਨਾ ਹੋ ਸਕਿਆ ਜੀ ਉਨਾ ਐਕਸਪਲੋਰ ਕਰਾਇਆ, ਜਿੰਨੇ ਘੋੜੇ ਘੋੜੀਆਂ ਇੱਥੇ ਅਵੇਲੇਬਲ ਸੀਗੇ, ਚਾਹੇ ਉਹ ਸਟੱਡ ਫਾਰਮ ਵਾਸਤੇ ਚਾਹੇ ਉਹ ਸੇਲ ਵਾਸਤੇ ਆਏ ਸੀਗੇ, ਸਾਰੇ ਤੁਹਾਨੂੰ ਦਿਖਾਏ ਆ ਜੀ। ਤੇ ਮਾਫ ਕਰਿਓ ਜੀ, ਮੈਂ ਲਾਸਟ ਦਿਨ ਆਇਆ, ਇਸੇ ਕਰਕੇ ਮੇਰੇ ਤੋਂ ਵੀਡੀਓ ਪ੍ਰੋਪਰ ਸ਼ੂਟ ਨਹੀਂ, ਕਿਉਂਕਿ ਅੱਜ ਸਿਰਫ ਖਤਮ ਹੋ ਰਿਹਾ ਸੀ ਸਾਰਾ ਕੁਝ, ਸਾਰੇ ਆਪਣਾ ਸਮਾਨ ਲੈ ਘਰਾਂ ਨੂੰ ਜਾ ਰਹੇ ਆ। ਕੁਝ ਰੀਜ਼ਨਸ ਕਰਕੇ ਅਸੀਂ ਲੇਟ ਹੋ ਗਏ ਸੀਗੇ। ਫਿਰ ਵੀ ਜਿੰਨਾ ਕੁ ਹੋ ਸਕਿਆ ਅਸੀਂ ਵੀਡੀਓਜ਼ ਕਵਰ ਕਰ ਲਈਆਂ ਜੀ। ਜਿਹੜੇ ਸਟੱਡ ਫਾਰਮ ਇੱਥੇ ਆਏ ਹੋਏ ਸੀਗੇ ਜੀ, ਉਹਨਾਂ ਨਾਲ ਗੱਲਬਾਤ ਕੀਤੀ। ਬਾਕੀ ਉਹਨਾਂ ਨਾਲ ਆਪਣਾ ਪਰਸਨਲ ਵਲੌਗਸ ਵੀ ਕਰਾਂਗੇ ਆਪਣੇ, ਜਿਹੜੇ ਉਹਨਾਂ ਦੇ ਘਰੇ ਸਟੱਡ ਫਾਰਮਸ ਬਣੇ ਹੋਏ ਆ, ਵੀ ਕਿਹੜੀ ਕਿਹੜੀ ਨਸਲਾਂ ਦੇ ਘੋੜੇ ਉਹਨਾਂ ਕੋਲ ਅਵੇਲੇਬਲ ਆ। ਤੇ ਆਪਾਂ ਐਂਡ ਕਰਦੇ ਆ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂਗਾ ਤੁਹਾਨੂੰ ਨਵੇਂ ਵਲੌਗ, ਨਵੀਂ ਲੋਕੇਸ਼ਨ ਨਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ, ਤੇ ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Okay, thank you, take care, bye.